ਫਗਵਾੜਾ ਦੇ ਪਿੰਡ ਬਹਾਣੀ ਦੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਗਿਆ ਕਿ ਗੋਲੀਆਂ ਮੌਜੂਦਾ ਸਰਪੰਚ ਦੀਆਂ ਦੁਕਾਨਾਂ ਤੇ ਚਲਾਈਆਂ ਗਈਆਂ ਹਨ। ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ 6 ਰੌਂਦ ਫਾਇਰ ਹੋਏ ਹਨ। ਜਦੋਂ ਸਰਪੰਚ ਕੋਲੋਂ ਪੁੱਛਿਆ ਗਿਆ ਕਿ ਕੀ ਮਾਮਲਾ ਸੀਗਾ ਗੋਲੀਆਂ ਚੱਲਣ ਦਾ, ਤਾਂ ਉਹਨਾਂ ਨੇ ਦੱਸਿਆ ਕਿ ਮੇਰੀ ਕੋਈ ਵੀ ਕਿਸੇ ਨਾਲ ਪੁਰਾਣੀ ਰੰਜਿਸ਼ ਨਹੀਂ ਹੈ, ਨਾ ਕੋਈ ਰੰਜਿਸ਼ ਚੱਲ ਰਹੀ ਹੈ। ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਗੋਲੀਆਂ ਚੱਲਣ ਦੀ ਵੀਡੀਓ ਕੈਦ ਹੋਈ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਸੀਸੀਟੀਵੀ ਦੇ ਵਿੱਚ ਵਿਅਕਤੀਆਂ ਨੇ ਮੂੰਹ ਬੰਨੇ ਹੋਏ ਹਨ ਅਤੇ ਚੱਲੇ ਹੋਏ ਖੋਲ ਅਸੀਂ ਬਰਾਮਦ ਕਰ ਲਏ ਹਨ, ਜੋ ਬਣਦੀ ਮੌਕੇ ਤੇ ਕਾਰਵਾਈ ਕੀਤੀ।
ਭੁਪਿੰਦਰ ਸਿੰਘ ਸਰਪੰਚ।
ਕਿਹੜੇ ਪਿੰਡ ਤੋਂ ਜੀ?
ਪਿੰਡ ਬਹਾਨੀ ਫਗਵਾੜਾ।
ਕੀ ਮਾਮਲਾ ਸਰ, ਜਿਹੜੀਆਂ ਅੱਜ ਗੋਲੀਆਂ ਵਗੈਰਾ ਚੱਲੀਆਂ ਪਿੰਡ ਵਿੱਚ?
ਮਾਮਲਾ ਜੀ ਰਾਤ ਦਾ ਹੀ ਹੈ, ਕੋਈ ਅਣਪਛਾਤੇ ਸੀਗੇ, ਕੋਈ ਕਿਸੇ ਨਾਲ ਵੈਰ ਵਿਰੋਧ ਤਾਂ ਹੈ ਨਹੀਂਗਾ ਕਿਸੇ ਦਾ ਵੀ। ਜਾਣੀ ਕਿ ਪਤਾ ਨਹੀਂ ਹੈਗਾ ਜਾਣੀ ਕਿ ਕੀ ਚੱਕਰ ਹੋਇਆ, ਜਾਣੀ ਕਿ ਸਵੇਰੇ ਹੀ ਪਤਾ ਲੱਗਿਆ ਬਈ ਜਾਣੀ ਕਿ ਜਦੋਂ ਛੇਕ ਹੋਏ ਸੀਗੇ ਸ਼ਟਰਾਂ ਦੇ ਵਿੱਚ ਦੇਖੇ, ਉਹ ਵੀ ਅਸੀਂ ਥੋੜਾ ਜਿਹਾ ਲੇਟ ਹੀ ਦੇਖੇ। ਤਾਂ ਬਾਅਦ ਬਾਕੀ ਕੋਈ ਗੱਲ ਤਾਂ ਐਡੀ ਕੋਈ ਹੈ ਨਹੀਂ ਸੀਗੀ, ਨਾ ਪਹਿਲਾਂ ਤੋਂ ਆ ਕਿਸੇ ਨਾਲ, ਨਾ ਪਹਿਲਾਂ ਅੱਗੇ ਆ ਕੋਈ ਵੀ ਹੈਗੀ। ਜਾਣੀ ਕਿ
ਕਿੰਨੇ ਕੁ ਵਜੇ ਦੀ ਸਰ ਘਟਨਾ ਜੀ ਇਹ?
ਕੋਈ ਰਾਤ ਦੀ ਆ 1:30 ਵਜੇ ਦੀ।
ਅੱਛਾ ਜੀ।
ਹਾਂਜੀ।
ਕੀ ਲੱਗ ਰਿਹਾ ਤੁਹਾਨੂੰ, ਕੋਈ ਪੁਰਾਣੀ ਰੰਜਿਸ਼ ਲੱਗ ਰਹੀ ਹੈ ਜੋ ਤੁਹਾਨੂੰ ਕਿਸੇ ਸ਼ੱਕ?
ਨਹੀਂ, ਰੰਜਿਸ਼ ਕੋਈ ਵੀ ਨਹੀਂ, ਸਾਡੀ ਤਾਂ ਕਿਸੇ ਨਾਲ ਵੀ ਨਹੀਂ ਹੈਗੀ ਰੰਜਿਸ਼, ਨਾ ਪਹਿਲਾਂ ਸੀਗੀ ਨਾ ਹੁਣ ਅੱਗੇ ਆ। ਤਾਂ
ਕਿਸ ਮਕਸਦ ਨਾਲ ਦੇਖ ਰਹੇ ਹੋ, ਲੁੱਟ ਖੋਹ ਜਾਂ ਕਰਨ ਆਏ ਜਾਂ ਕਿਸ ਤਰ੍ਹਾਂ ਕੋਈ ਦੁਸ਼ਮਣੀ ਜਾਂ ਕਿੱਦਾਂ, ਕੀ ਲੱਗ ਰਿਹਾ?
ਨਹੀਂ, ਕੁਛ ਵੀ ਨਹੀਂ ਜੀ, ਹੁਣ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਕੁਛ ਵੀ।
ਹਾਂਜੀ।
ਤੇ ਸਰ ਦੁਕਾਨਾਂ ਬੰਦ ਹੀ ਸੀਗੀਆਂ ਜਦੋਂ ਗੋਲੀਆਂ ਚਲਾ ਕੇ?
ਹਾਂਜੀ, ਦੁਕਾਨਾਂ ਬੰਦ ਹੀ ਸੀਗੀਆਂ, ਜਾਣੀ ਕਿ ਤਾਲੇ ਲੱਗੇ ਹੋ ਸੀਗੇ।
ਆਪਣੀ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਜੀ?
ਹਾਂਜੀ, ਲੱਗੇ।
ਉਹਨਾਂ ਦੇ ਵਿੱਚ ਕੋਈ ਬੰਦੇ ਵਿਅਕਤੀ ਦਿਸੇ ਜਿਹੜੇ ਗੋਲੀਆਂ?
ਹਾਂਜੀ, ਆਏ ਆ ਜੀ ਦੋ ਜਣੇ, ਦੋ ਜਣੇ ਜੀ।
ਕਿੰਨੇ ਵਿਅਕਤੀ ਸੀਗੇ ਟੋਟਲ?
ਕਾਹਤੇ ਆਏ ਸਰ ਸੀ ਉਹ?
ਮੋਟਰਸਾਈਕਲ ਤੇ।
ਕਿਹੜਾ ਮੋਟਰਸਾਈਕਲ ਸੀ?
ਉਹਦਾ ਨਹੀਂ ਪਤਾ ਲੱਗਾ।
ਤੇ ਕਿੰਨੇ ਸਰ ਰਾਉਂਡ ਫਾਇਰ ਹੋਏ ਆ?
ਕੋਈ 6-7 ਹੋਣਗੇ ਜੀ, ਚਾਰ ਤਾਂ ਸ਼ਟਰਾਂ ਦੇ ਵਿੱਚ ਲੱਗੇ ਹੋ ਆ, ਤਾਂ ਬਾਕੀ ਇੱਕ ਦੋ ਥੱਲੇ ਹੋਣਗੇ ਜੀ।
ਕੋਈ ਨੁਕਸਾਨ ਤਾਂ ਨਹੀਂ ਕਰਕੇ ਗਏ ਕਿਸੇ ਹੋਰ ਦਾ?
ਨਹੀਂ, ਹੋਰ ਨਹੀਂ, ਨੁਕਸਾਨ ਕੋਈ ਨਹੀਂ ਹੋਇਆ ਜੀ। ਹਾਂਜੀ।
ਕੀ ਮੌਕੇ ਤੇ ਪੁਲਿਸ ਆ ਗਈ ਸੀ?
ਹਾਂਜੀ ਹਾਂਜੀ ਜੀ, ਜਦੋਂ ਇਹਨਾਂ ਨੂੰ ਪਤਾ ਲੱਗਾ ਆ ਗਿਆ ਇਹ।
ਸਰ ਕਿਤੇ ਰਾਣੀਪੁਰ ਵਾਲਾ ਮੈਟਰ ਤਾਂ ਨਹੀਂ, 4 ਦਿਨ ਪਹਿਲਾਂ ਵੀ ਗੋਲੀ ਚੱਲੀ ਸੀ ਉਸ ਮੈਟਰ ਵਿੱਚ ਕੋਈ?
ਨਹੀਂ ਜੀ, ਨਹੀਂ, ਉਹਦੇ ਵਿੱਚ ਨਹੀਂ ਸਾਨੂੰ ਕੁਝ ਪਤਾ ਜੀ। ਹਾਂਜੀ, ਉਹ ਕੋਈ ਅਲੱਗ ਹੋਊਗਾ ਜੀ।
ਕੋਈ ਤੁਹਾਡਾ ਕੋਈ ਪਹਿਲਾਂ ਲੜਾਈ ਝਗੜਾ ਹੋਇਆ ਹੋਵੇ, ਕੋਈ ਲਾਗ ਡਾਟ ਹੋਵੇ ਜਿਹਦੇ ਕਰਕੇ ਗੋਲੀ ਚੱਲੀ?
ਹਾਂ, ਨਹੀਂ ਨਹੀਂ ਨਹੀਂ, ਕੋਈ ਲੜਾਈ ਝਗੜਾ ਨਹੀਂ ਸਾਡੇ ਨਾਲ, ਕਿਸੇ ਨਾਲ ਵੀ ਨਹੀਂ ਹੈਗਾ ਪਿੰਡ ਦੇ ਵਿੱਚ।
ਕੀ ਜਿਹੜੇ ਵਿਅਕਤੀ ਕੈਮਰੇ 'ਚ ਆਏ ਉਹਨਾਂ ਦੀ ਸ਼ਕਲ ਲੱਗ ਰਹੀਆਂ, ਕੋਈ ਮੂੰਹ ਲਪੇਟੇ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ ਨਹੀਂ, ਮੂੰਹ ਲਪੇਟੇ ਸੀ ਉਹਨਾਂ ਦੇ। ਹਾਂਜੀ,
ਕੀ ਮੰਗ ਕਰਦੇ ਆ ਹੁਣ ਪ੍ਰਸ਼ਾਸਨ ਕੋਲ ਇਨਸਾਫ ਦੀ?
ਬਸ ਜੋ ਵੀ ਹੈਗਾ ਜੀ ਠੀਕ ਆ, ਜੋ ਵੀ ਨਹੀਂ ਕਰਨਾ ਕਰ ਲੈਣਾ ਬਈ। ਹਾਂਜੀ।
ਇੱਕ ਮਿੰਟ ਸਰ, ਕੀ ਮਾਮਲਾ ਜਿਹੜਾ ਪਿੰਡ ਬਹਾਨੀ ਪਹੁੰਚੇ ਜੀ ਅੱਜ?
ਮੈਨੂੰ ਸਰਪੰਚ ਭੁਪਿੰਦਰ ਸਿੰਘ ਜੀ ਦਾ ਫੋਨ ਗਿਆ ਸੀ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਸ਼ਟਰਾਂ ਦੇ ਵਿੱਚ ਚਾਰ ਗੋਲੀਆਂ ਲੱਗੀਆਂ ਹੋਈਆਂ ਹਨ ਤੇ ਦੋ ਸਾਨੂੰ ਮੌਕੇ ਤੋਂ ਹੋਰ ਬਰਾਮਦ ਹੋਈਆਂ ਵਾ, ਤੇ ਇਹ ਮਾਮਲਾ ਹੀ ਗੋਲੀ ਚਲਾਈ ਹੈ ਅਣਪਛਾਤੇ ਵਿਅਕਤੀ ਨੇ। ਤੇ ਮੈਂ ਏਐਸਆਈ ਸੁਖਦੇਵ ਸਿੰਘ ਥਾਣਾ ਰਾਵਲਪਿੰਡੀ ਤੈਨਾਤ ਆ ਤੇ ਮੈਂ ਡਿਊਟੀ ਅਫਸਰ ਸੀ। ਜਦੋਂ ਹੀ ਮੈਨੂੰ ਫੋਨ ਪਹੁੰਚਿਆ ਤੇ ਮੈਂ ਆਪਣੀ ਪੁਲਿਸ ਫੋਰਸ ਦੇ ਨਾਲ ਪਿੰਡ ਬਹਾਨੀ ਪੁੱਜਾ ਤੇ ਜਾ ਕੇ ਮੌਕਾ ਵੇਖਿਆ ਤੇ ਸਾਰਾ ਜਾਇਜ਼ਾ ਲਿਆ।
ਸਰ, ਕੀ ਨਾਮ ਆ ਸਰਪੰਚ ਸਾਹਿਬ ਦਾ?
ਭੁਪਿੰਦਰ ਸਿੰਘ ਸਰਪੰਚ।
ਇਹ ਮੌਜੂਦਾ ਸਰਪੰਚ ਨੇ ਪਿੰਡ ਦੇ?
ਹਾਂਜੀ, ਮੌਜੂਦਾ ਸਰਪੰਚ ਹੈ।
ਸਰ ਕਾਰਨ ਪਤਾ ਲੱਗਾ ਗੋਲੀਆਂ ਦਾ ਕਾਰਨ ਕੀ ਸੀਗਾ ਜੀ?
ਕੈਮਰੇ ਚੈੱਕ ਕਰ ਰਹੇ ਹਾਂ, ਖੰਗਾਲਦੇ ਹਾਂ, ਲੱਭਣ ਦੀ ਕੋਸ਼ਿਸ਼ 100%। ਕਹਿ ਸਕਦੇ।
ਕਿੰਨੇ ਕੁ ਵਜੇ ਦੀ ਘਟਨਾ ਹੈ ਸਰ?
ਕੋਈ ਰਾਤ 1:05-7 ਮਿੰਟ ਦੀ ਜੀ।
ਕਿੰਨੇ ਲੱਗ ਰਿਹਾ ਤੁਹਾਨੂੰ ਮੌਕੇ ਤੁਸੀਂ ਪਹੁੰਚੇ, ਕੀ ਦੇਖਿਆ, ਕਿੰਨੇ ਗਰਾਊਂਡ ਚੱਲੇ ਆ?
ਇਹ ਚਾਰ ਰੌਂਦ ਚੱਲੇ ਹੋਏ ਆ, ਦੋ ਮਿਸ ਹੋ ਕੇ ਥੱਲੇ ਡਿੱਗੇ ਹੋਏ।
ਸਰ, ਦੁਕਾਨਾਂ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਰਿਕਾਰਡਿੰਗ ਚੈੱਕ ਕੀਤੀ ਤੁਸੀਂ?
ਠੀਕ ਠੀਕ, ਰਿਕਾਰਡਿੰਗ ਤੇ ਦੋ ਦੋ ਬੰਦੇ ਸੀ ਜੀ, ਮੋਟਰਸਾਈਕਲ ਤੇ।
ਕਿੰਨੇ ਬੰਦੇ ਸੀਗੇ ਟੋਟਲ? ਕਾਹਦੇ ਤੇ ਆਏ ਸੀਗੇ ਸਰ ਉਹ? ਕੋਈ ਪਛਾਣੇ ਜਾਂਦੇ ਬੰਦੇ ਉਹ?
ਨਹੀਂ, ਉਹਨਾਂ ਦੇ ਮੂੰਹ ਬੱਧੇ ਜੀ।
ਸਰ, ਸਰਪੰਚ ਸਾਹਿਬ ਨੇ ਦੱਸਿਆ ਕੋਈ ਮਾਮਲਾ ਕੀ ਹੈ, ਕੋਈ ਪੁਰਾਣਾ ਰੰਜਿਸ਼ ਕੋਈ?
ਨਹੀਂ, ਇਹੋ ਹੀ ਦੱਸ ਰਹੇ ਵੀ ਸਾਡੀ ਕੋਈ ਇਹਨਾਂ ਕੋਈ ਰੰਜਿਸ਼ ਹੈ ਨਹੀਂ ਗੀ ਤੇ ਸਾਡੀ ਪੁਰਾਣੀ ਰੰਜਿਸ਼ ਕੋਈ ਨਹੀਂ ਦੱਸੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਅਸੀਂ ਜੋ ਹਵਾਈ ਫਾਇਰ ਦੀ ਧਾਰਾ ਬਣਦੀ ਆ, ਉਹਦੇ ਤਹਿਤ ਪਰਚਾ
ਸਰ, ਪਤਾ ਲੱਗਾ ਕਿਹੜਾ ਵੈਪਨ ਯੂਜ਼ ਹੋਇਆ ਇਹ?
ਇਹ ਰੌਂਦ ਹੈਗੇ ਆ ਜੀ 7.65 KF ਲਿਖਿਆ।
ਠੀਕ ਹੈ ਜੀ। ਤੇ ਸਰ, ਕਿੰਨੇ ਕੁ ਰੌਂਡ ਮਿਲ ਚੁੱਕੇ ਤੁਹਾਨੂੰ ਟੋਟਲ ਇਸ ਟਾਈਮ?
ਚਾਰ ਖੋਲ ਹੈ ਜੀ, ਦੋ ਮਿਸ ਹੋਏ।
ਤੇ ਉਹ ਜਿਹੜੇ ਵਿਅਕਤੀ ਆਏ ਸੀ, ਉਹ ਮੋਟਰਸਾਈਕਲ ਤੇ ਆਏ ਸੀ, ਤਾਂ ਮੋਟਰਸਾਈਕਲ ਦੀ ਪਛਾਣ ਹੈ ਵੀ ਕਿਹੜਾ ਮੋਟਰਸਾਈਕਲ ਜਾਂ
ਨਹੀਂ।
ਕੋਈ ਮਾਰਕਾ
ਮੋਟਰਸਾਈਕਲ ਨੰਬਰ
ਨਹੀਂ ਜੀ, ਮਾਰਕੇ ਬਾਰੇ ਕੋਈ ਪਤਾ ਨਹੀਂ।
ਪਤਾ ਲੱਗਾ ਹੋਵੇ? ਠੀਕ ਹੋ।
ਕੋਈ ਨੰਬਰ ਮੋਟਰਸਾਈਕਲ ਦਾ ਹੈ?
ਨਹੀਂ, ਨੰਬਰ ਬਾਰੇ ਵੀ ਕੋਈ ਪਤਾ ਨਹੀਂ।